ਅਬ ਕੱਟਾ ਤੁਰਕਨ ਕਾ ਕਿਤਨਕ ਬਲਾਏ, ਮਾਰ ਤੁਰਕ ਤੂੰ ਉੱਪਰ ਜਾਏ।
ਭਾਈ ਤਾਰਾ ਸਿੰਘ ਜੀ ਵਾਹ ਆਪਣੇ ਸਾਥੀ ਸਰਦਾਰ ਲਖਮੀਰ ਸਿੰਘ ਨੂੰ ਕਹਿਣ ਲੱਗੇ, ਜਦੋਂ ਆਪਾਂ ਬਚਪਨ ਦੇ ਵਿੱਚ ਇਕੱਠੇ ਮੱਝਾਂ ਚਾਰਦੇ ਸੀ ਤੇ ਤੂੰ ਦੋ ਦੋ ਮੱਝਾਂ ਇਕੱਠੀਆਂ ਟੱਪ ਜਾਂਦਾ ਸੀ। ਕਹਿੰਦੇ ਆ ਤੁਰਕਾਂ ਦਾ ਕੱਟਾ ਆਇਆ ਖੁੱਲ੍ਹ ਕੇ, ਭਾਵ ਹਾਥੀ, ਕਿੱਡੀ ਕੁ ਬਲਾ ਇਹ, ਇਹ ਲੋਟੇ ਨਹੀਂ ਆਉਂਦਾ ਆਪਣੇ ਤੋਂ। ਇਉਂ ਆਪਸ ਵਿੱਚ ਗੱਲਾਂ ਕਰਦੇ ਨੇ। ਤਦੋਂ ਆਖਿਆ, ਮਾਰ ਤੁਰਕ ਤੂੰ ਉੱਪਰ ਜਾਏ। ਕਹਿੰਦੇ ਤੁਰਕਾਂ ਦਾ ਕੱਟਾ ਹਾਥੀ ਕਿਤਨਾ ਕੁ, ਕਿੱਡੀ ਕੁ ਵੱਡੀ ਬਲਾ ਏ, ਤੂੰ ਇਹਦੇ ਉੱਪਰ ਚੜ੍ਹ ਕੇ ਤੁਰਕ ਨੂੰ ਮਾਰ ਕੇ ਹੇਠਾਂ ਸੁੱਟ ਦੇ।
ਅੱਗਿਓਂ ਲਖਮੀਰ ਸਿੰਘ ਜੀ ਸੋ ਕਹੀ, ਮੇਰੇ ਵੀ ਮਨ ਥੀ ਗੱਲ ਜਹੀ।
ਅੱਗੋਂ ਸਰਦਾਰ ਲਖਮੀਰ ਸਿੰਘ ਹੁਣੀ ਆਖਦੇ ਆ ਭਾਈ ਤਾਰਾ ਸਿੰਘ ਵਾਹ ਨੂੰ ਕਿ ਮੇਰੇ ਮਨ ਵਿੱਚ ਵੀ ਇਹੋ ਚੱਲਦਾ ਪਿਆ ਹੈ, ਮੈਂ ਵੀ ਇਹੋ ਸੋਚ ਰਿਹਾ ਸੀ ਵੀ ਇਹ ਕਿੱਡੀ ਕੁ ਬਲਾ ਹੈ ਹਾਥੀ, ਜਿਹਦੇ ਉੱਤੇ ਬੈਠਾ ਜਿਹੜਾ ਜਰਨੈਲ ਹੈ ਕਿੰਨੀ ਕੁ ਵੱਡੀ ਤੋਪ ਹੈ, ਵੇਖਾਂ ਤਾਂ ਸਹੀ ਇਹਨਾਂ ਦੋ ਹੱਥ ਕਰਕੇ। ਕਹਿੰਦੇ ਮੇਰੇ ਮਨ ਵਿੱਚ ਵੀ ਇਹੋ ਫੁਰਨਾ ਫੁਰ ਰਿਹਾ ਹੈ ਕਿ ਮੈਂ ਹਾਥੀ ਤੇ ਚੜ੍ਹ ਕੇ ਤੁਰਕ ਨੂੰ ਮਾਰ ਕੇ ਹੇਠਾਂ ਸੁੱਟਾਂ।
ਮੋ ਪਰ ਤਨਕ ਆਗਿਆ ਜੇ ਹੋਏ, ਮੈਂ ਮਾਰ ਦਿਖਾਊਂ ਤੁਰਕੈ ਸੋਏ।
ਕਿਉਂਕਿ ਜਿਹੜੇ ਹਾਥੀ ਉੱਤੇ ਬੈਠੇ ਇਹ ਜਰਨੈਲ ਸਨ ਤੁਰਕਾਂ ਦੇ, ਇਹ ਉੱਪਰੋਂ ਬੈਠ ਕੇ ਦੋ ਦੋ ਤੀਰ ਇਕੱਠੇ ਛੱਡਦੇ ਸੀ ਤੀਰ ਕਮਾਨ ਨਾਲ। ਤੇ ਸਿੱਖਾਂ ਦੇ ਪਾਸ ਨਾ ਕੋਈ ਬੰਦੂਕ ਹੈ, ਨਾ ਕੋਈ ਤੀਰ ਹੈ, ਇਹਨਾਂ ਕੋਲ ਕੇਵਲ ਨੇਜੇ ਤੇ ਕਿਰਪਾਨਾਂ ਨੇ, ਜੋ ਪੈਦਲ ਫੌਜਾਂ ਨਾਲ ਲੜ ਸਕਦੇ ਆ, ਘੋੜਸਵਾਰਾਂ ਨਾਲ ਲੜ ਸਕਦੇ ਨੇ। ਪਰ ਉਹ ਹਾਥੀ ਦਾ ਮੁਕਾਬਲਾ ਤਲਵਾਰਾਂ ਵਾਲੇ ਕਿਵੇਂ ਕਰਦੇ ਨੇ, ਉਹ ਇੱਥੇ ਸਾਨੂੰ ਵੇਖਣ ਨੂੰ ਮਿਲਦਾ ਵੀ ਤਲਵਾਰਾਂ ਵਾਲਿਆਂ ਹਾਥੀਆਂ ਵਾਲਿਆਂ ਨੂੰ ਭਾਜੜਾਂ ਭਰਤੀਆਂ। ਗਿਣਤੀ ਸਿੰਘਾਂ ਦੀ ਬਾਈ ਹੈ ਕੇਵਲ, ਸਾਹਮਣੇ ਲੜਨ ਵਾਲੀ ਫੌਜ ਦਸ ਹਜ਼ਾਰ ਫੌਜ ਹੈ ਜੋ ਸਿੱਖਾਂ ਨੂੰ ਖਤਮ ਕਰਨ ਲਈ ਆਈ ਹੈ। ਤਦੋਂ ਸਰਦਾਰ ਲਖਮੀਰ ਸਿੰਘ ਕਹਿਣ ਲੱਗੇ ਵੀ ਇੰਨੀ ਕੁ ਗੱਲ ਕਹਿ ਕੇ ਸਿੰਘ ਨੇ ਹਾਥੀ ਦੇ ਉੱਪਰ ਚੜ੍ਹਾਈ ਕੀਤੀ ਹੈ, ਜਿਵੇਂ ਕੂੰਜ ਦੀ ਡਾਰ ਤੇ ਬਹਿਰੀ ਪੈਂਦੀ ਹੈ ਨਾ, ਉਵੇਂ ਸਰਦਾਰ ਲਖਮੀਰ ਸਿੰਘ ਕਹਿੰਦੇ ਦੁਸ਼ਮਣ ਦੀਆਂ ਫੌਜਾਂ ਤੇ ਜਾ ਪਿਆ। ਉਹਨੇ ਕਿੱਡੀ ਕੁ ਵੱਡੀ ਗੱਲ ਹੈ, ਮੈਂ ਚੜ੍ਹਾਈ ਕਰਦਾ ਹਾਂ।
ਇਤਨਕ ਕੈ ਸਿੰਘ ਕੀਨੀ ਧਾਈ, ਜਿਮ ਪਰੈ ਕੁੰਜਨ ਪਰ ਬੈਰੀ ਜਾਈ।
ਕਹਿੰਦਾ ਮੈਂ ਤਾਂ ਅੱਗੇ ਹੀ ਚਾਹੁੰਦਾ ਹਾਂ ਕਿ ਥੋੜ੍ਹਾ ਅੱਗੇ ਹੋ ਕੇ ਲੜਾਂ, ਤੁਸੀਂ ਆਗਿਆ ਤਾਂ ਦੇਵੋ, ਮੈਂ ਤੁਰਕਾਂ ਨੂੰ ਮਾਰ ਕੇ ਦਿਖਾਉਂਦਾ। ਕਹਿੰਦਾ ਹਾਥੀ ਕਿੱਡੀ ਕੁ ਵੱਡੀ ਗੱਲ ਹੈ, ਜਿਵੇਂ ਕੂੰਜਾਂ ਉੱਤੇ ਬੀਰੀ ਪੈਂਦੀ ਹੈ, ਇਹ ਵੀ ਇੱਕ ਸ਼ਿਕਾਰੀ ਪੰਛੀ ਹੈ, ਇਹ ਬਹੁਤ ਤੇਜ਼ੀ ਨਾਲ ਡਿੱਗਦਾ ਹੈ ਆ ਕੇ, ਬਹੁਤ ਤੇਜ਼ੀ ਨਾਲ ਝਪੱਟਾ ਮਾਰਦਾ ਬਾਜ ਵਾਂਗੂ।
ਆਖੇ ਇਵੇਂ ਸਰਦਾਰ ਲਖਮੀਰ ਸਿੰਘ ਉਹਨਾਂ ਨੇ ਉਸ ਹਾਥੀ ਉੱਤੇ ਧਾਵਾ ਬੋਲਿਆ।
ਦੋਹਰਾ। ਫੜ ਨੇਜਾ ਸਿੰਘ ਕੁੱਦ ਪਰਿਓ, ਸੋਹੇ ਚੇਲੇ ਕੋ ਲਲਕਾਰ।
ਇਹ ਜਿਹੜਾ ਮੋਮਨ ਖਾਨ ਦਾ ਚੇਲਾ ਸੀ ਉਸ ਨੂੰ ਲਲਕਾਰ ਕੇ ਸਰਦਾਰ ਲਖਮੀਰ ਸਿੰਘ ਕਹਿੰਦੇ, ਤਕੜਾ ਹੋ ਜਾ ਪਠਾਣਾ, ਫੇਰ ਨਾ ਕਹੀਂ ਦੱਸਿਆ ਨਹੀਂ। ਨੇਜਾ ਫੜ ਕੇ ਕਹਿੰਦੇ ਕੁੱਦ ਕੇ ਜਾ ਪਏ ਪਠਾਣਾ ਨੂੰ।
ਉਤ ਬਲ ਤੇ ਉਨ ਵੀ ਕਰੀ, ਮਾਰੈ ਮਾਰ ਪੁਕਾਰ।
ਉਸ ਪਾਸਿਓਂ ਉਹਨੇ ਵੀ ਮਾਰ ਲਓ ਮਾਰ ਲਓ ਦੀ ਪੁਕਾਰ ਕੀਤੀ ਵੀ ਆ ਜਾ, ਕੋਈ ਗੱਲ ਨਹੀਂ, ਜੇ ਤੈਨੂੰ ਆਪਣੇ ਨੇਜੇ ਉੱਤੇ ਮਾਣ ਹੈ, ਆਪਣੇ ਬਲ ਉੱਤੇ ਮਾਣ ਹੈ, ਆ ਜਾ ਫਿਰ। ਅੱਗੋਂ ਜਿਹੜਾ ਤੁਰਕ ਪਠਾਣ ਹੈ, ਉਹ ਜਰਨੈਲ ਹੈ, ਉਹ ਵੀ ਲਲਕਾਰਦਾ ਹੈ।
ਚੌਪਈ ਤੋ ਲਖਮੀਰ ਸਿੰਘ ਜਾਏ ਸਮਾਰਾ, ਜਾਏ ਚੇਲੇ ਕੋ ਮੋਢਾ ਮਾਰਾ।
ਕਹਿੰਦੇ ਸੱਤਾਂ ਲਖਮੀਰ ਸਿੰਘ ਨੇ ਜਾ ਮੋਰਚਾ ਸੰਭਾਲਿਆ, ਜਾ ਕੇ ਚੇਲੇ ਦੇ ਮੋਢੇ ਵਿੱਚ ਨੇਜਾ ਮਾਰਿਆ ਹੈ।
ਗਇਓ ਨੇਜਾ ਉਸ ਮੋਢੈ ਚੀਰ, ਫੜ ਹੋਏ ਤਲਵਾਰ ਨਾ ਚੱਲੈ ਤੀਰ।
ਕਹਿੰਦੇ ਨੇਜਾ ਉਸ ਪਠਾਨ ਯੋਧੇ ਦੇ ਕਹਿੰਦੇ ਮੋਢੇ ਨੂੰ ਪਾੜ ਕੇ ਲੰਘ ਗਿਆ, ਮੋਢੇ ਦੇ ਵਿੱਚ ਗੱਡ ਗਿਆ ਏ। ਹੁਣ ਨਾ ਤਾਂ ਤਲਵਾਰ ਮਿਆਨ ਚੋਂ ਨਿਕਲੀ ਹੈ, ਨਾ ਹੀ ਤੀਰ ਖਿੱਚਿਆ ਜਾਂਦਾ ਹੈ, ਬਾਂਹ ਲਹਿ ਗਈ ਹੈ ਸੱਜੀ, ਜਿਸ ਦੇ ਨਾਲ ਉਹ ਵਾਰ ਕਰਦਾ ਸੀ।
ਇੱਕ ਦੋਏ ਸਿੰਘ ਮਦਦ ਔਰ ਆਏ, ਉਨ ਹਾਥੀ ਗਿਰਦਿਓਂ ਔਰ ਹਟਾਏ।
ਇੱਕ ਦੋ ਸਿੰਘ ਹੋਰ ਆਏ ਨੇ ਸਰਦਾਰ ਲਖਮੀਰ ਸਿੰਘ ਦੀ ਮਦਦ ਵਾਸਤੇ, ਜੋ ਹਾਥੀ ਦੇ ਦੁਆਲੇ ਤੁਰਕ ਸਨ, ਉਹਨਾਂ ਨੂੰ ਸਿੰਘਾਂ ਨੇ ਮਾਰ ਕੇ ਭਜਾ ਦਿੱਤਾ।
ਤੋ ਲਖਮੀਰ ਸਿੰਘ ਕੋ ਦਾਉ ਲਗ ਗਇਓ, ਫੜ ਰੱਸਾ ਹਾਥੀ ਪਰ ਗਇਓ।
ਕਹਿੰਦੇ ਤਦੋਂ ਸਰਦਾਰ ਲਖਮੀਰ ਸਿੰਘ ਦਾ ਦਾਉ ਲੱਗ ਗਿਆ, ਹਾਥੀ ਦਾ ਰੱਸਾ ਫੜ ਕੇ ਉਸ ਦੇ ਉੱਤੇ ਚੜ੍ਹ ਗਿਆ ਕਹਿੰਦੇ, ਤੇ ਐਸਾ ਵਾਰ ਕੀਤਾ ਹੈ।
ਮਾਰ ਤਲਵਾਰ ਚੇਲਾ ਡਾਰ ਦਿਓ, ਹਾਥੀ ਤੋਰ ਵੱਲ ਸਿੰਘਨ ਦਿਓ।
ਕਹਿੰਦੇ ਮੋਮਨ ਖਾਨ ਦੇ ਚੇਲੇ ਦੇ ਤਲਵਾਰ ਮਾਰ ਕੇ ਉਸ ਨੂੰ ਮਾਰ ਕੇ ਹਾਥੀ ਦੇ ਹੁੰਦੇ ਵਿੱਚ ਕਹਿੰਦੇ ਹੇਠਾਂ ਸੁੱਟ ਦਿੱਤਾ ਤੇ ਹਾਥੀ ਨੂੰ ਇੱਧਰ ਸਿੰਘਾਂ ਵੱਲ ਹੱਕ ਦਿੱਤਾ ਹੈ।
ਸਿੰਘ ਜੀ ਕਹਿਓ ਹਾਥੀ ਕੇ ਕਾਮਨਾ, ਹਮ ਅਨੇਕ ਬਖਸ਼ेंगे ਗੋਲਾ ਮਨਾ।
ਤਾਰਾ ਸਿੰਘ ਕਹਿਣ ਲੱਗਾ, ਹਾਥੀ ਸਾਡੇ ਕਿਸ ਕੰਮ ਹੈ, ਇਹ ਕੱਟਾ ਆਪਾਂ ਕੀ ਕਰਨਾ ਹੈ? ਹਾਥੀ ਨੂੰ ਕੱਟਾ ਆਖਦੇ ਨੇ ਸਿੰਘ। ਕਹਿੰਦੇ ਆਪਾਂ ਕੀ ਕਰਨਾ ਹੈ, ਇਹ ਤੇ ਰੱਜਦਾ ਹੀ ਨਹੀਂ ਹੈ।
ਉਹਨਾਂ ਆਖਿਆ ਅੱਗੇ ਜਾ ਕੇ ਜਦੋਂ ਖਾਲਸੇ ਦਾ ਰਾਜ ਹੋ ਗਿਆ ਨਾ, ਅਸੀਂ ਉਦੋਂ ਆਪਣੇ ਸੇਵਾਦਾਰਾਂ ਨੂੰ ਅਨੇਕਾਂ ਹੀ ਹਾਥੀ ਬਖਸ਼ਿਸ਼ ਕਰਾਂਗੇ।
ਹਾਥੀ ਫਿਰ ਜਬ ਖਾਲੀ ਗਇਓ, ਦਲ ਤੁਰਕਨ ਕੋ ਭਾਜ ਖਾਏ ਗਇਓ।
ਜਦੋਂ ਹਾਥੀ ਮੁੜ ਕੇ ਤੁਰਕਾਂ ਦੇ ਕੋਲ ਖਾਲੀ ਵਾਪਸ ਗਿਆ ਨਾ, ਵੇਖਿਆ ਉੱਪਰ ਜਰਨੈਲ ਹੈ ਨਹੀਂ। ਜਦੋਂ ਤੁਰਕਾਂ ਨੇ ਵੇਖਿਆ ਵੀ ਐਡਾ ਸੂਰਮਾ ਸੁੱਟ ਲਿਆ ਪੈਦਲ ਸਿੰਘਾਂ ਨੇ, ਕਹਿੰਦੇ ਇਹ ਕੋਈ ਆਮ ਸਿੱਖ ਨਹੀਂ ਹੈ, ਇਹਨਾਂ ਕੋਲੇ ਬਹੁਤ ਵੱਡੀ ਤਾਕਤ ਹੈ। ਕਹਿੰਦੇ ਤੁਰਕ ਜਿਹੜੇ ਨੇ ਉਹ ਭਾਂਜ ਖਾ ਰਹੇ ਨੇ, ਭਾਵ ਭੱਜਣ ਦੀਆਂ ਚਾਲਾਂ ਬਣਾ ਰਹੇ ਨੇ।
ਤੋ ਮੋਮਨ ਖਾਂ ਪੂਰਬੀਏ ਬੁਲਾਏ, ਹੁਤੇ ਹਜ਼ਾਰੀ ਖਿਤਾਬ ਜਿਨ ਪਾਏ।
ਕਹਿੰਦੇ ਤੁਰਕ ਤਾਂ ਹਾਰ ਗਏ। ਤਦ ਮੋਮਨ ਖਾਂ ਨੇ ਜੋ ਪੂਰਬ ਦੇ ਜਰਨੈਲ ਜੋ ਮੁਗਲਾਂ ਦੀ ਨੌਕਰੀ ਕਰਦੇ ਸਨ ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਹਜ਼ਾਰੀ ਦਾ ਖਿਤਾਬ ਮਿਲਿਆ ਹੋਇਆ ਸੀ, ਕਿਸੇ ਨੂੰ ਪੰਜਾਹ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ ਦਾ, ਇਹ ਐਸੇ ਖਿਤਾਬ ਮਿਲੇ ਹੋਏ ਸਨ। ਭਾਵ ਇੰਨੀ ਇੰਨੀ ਫੌਜ ਦੇ ਕਮਾਨ ਕਰਨ ਵਾਲੇ ਇਹ ਜਰਨੈਲ ਸਨ।
ਦੋਹਰਾ। ਮਨਸਾ ਰਾਮ ਔ ਦਇਆ ਰਾਮ, ਜਿਨ ਕੋ ਥੋ ਜਹ ਨਾਮ।
ਕਹਿੰਦੇ ਮਨਸਾ ਰਾਮ ਤੇ ਦਇਆ ਰਾਮ, ਜਿਨ੍ਹਾਂ ਦਾ ਨਾਮ ਸੀ ਪੂਰਬੀਆਂ, ਭਾਵ ਜਿਨ੍ਹਾਂ ਦਾ ਨਾਮ ਸੀ ਪੂਰਬੀਆਂ ਦੋਹਾਂ ਸਰਦਾਰਾਂ ਦਾ, ਇਹ ਪੂਰਬ ਵਾਲੇ ਪਾਸੋਂ ਆਏ ਸਨ। ਕਹਿੰਦੇ ਇਹ ਦੋਵੇਂ ਵੀ ਉੱਥੇ ਮੌਜੂਦ ਨੇ।
ਭੇਜ ਨਾਲ ਬੜ ਫੌਜ ਹੁਤ, ਕੁੰਦਲਪੁਰ ਘਰ ਧਾਮ।
ਕਹਿੰਦੇ ਇਹਨਾਂ ਨਾਲ ਭੇਜਿਆ ਸੀ ਵੱਡੀ ਫੌਜ ਦੇ ਕੇ, ਕੁੰਦਲਪੁਰ ਇਹਨਾਂ ਦੇ ਘਰ ਸਨ। ਇਹ ਆਪਣੀ ਫੌਜ ਲੈ ਕੇ ਸਿੰਘਾਂ ਵੱਲ ਵਧੇ ਨੇ।
ਚੌਪਈ। ਬਹਿ ਕਰ ਹੱਲਾ ਸਿੰਘਨ ਪਰ ਪਏ, ਉਤ ਤੈ ਸਿੰਘ ਵੀ ਸਨਮੁਖ ਆਏ।
ਕਹਿੰਦੇ ਤੁਰਕਾਂ ਦੇ ਜਿਹੜੇ ਸਰਦਾਰ ਨੇ, ਇਹ ਜਿਹੜੇ ਅੱਗੇ ਆਏ ਨੇ, ਉਹ ਪੂਰਬੀ ਸਿੰਘਾਂ ਤੇ ਹੱਲਾ ਕਰਕੇ ਪਏ ਹਨ। ਉਧਰੋਂ ਸਿੰਘ ਵੀ ਸਾਹਮਣੇ ਜੰਗ ਕਰਨ ਵਾਸਤੇ ਆਏ ਹਨ।
ਮਨਸਾ ਰਾਮ ਔ ਦਇਆ ਰਾਮ, ਮਾਰੇ ਸਿੰਘਨ ਸੋ ਸਹੀ ਥਾਮ।
ਕਹਿੰਦੇ ਮਨਸਾ ਰਾਮ ਤੇ ਦਇਆ ਰਾਮ ਜੋ ਪੂਰਬੀ ਜਰਨੈਲ ਸਨ, ਸਿੰਘਾਂ ਨੇ ਉਸੇ ਥਾਂ ਹੀ ਮਾਰ ਕੇ ਢੇਰੀ ਕਰ ਦਿੱਤੇ, ਆ ਕੇ ਉਹਨਾਂ ਨੂੰ ਛੱਡਿਆ ਨਹੀਂ।
ਤੁਰਕਨ ਫੌਜ ਤੈਂ ਗਈ ਪਰਾਈ, ਰਹਿਓ ਮੈਦਾਨ ਸਿੰਘਨ ਕੈ ਪਾਈ।
ਤੁਰਕਾਂ ਦੀ ਫੌਜ ਭੱਜ ਗਈ ਉੱਥੋਂ, ਮੈਦਾਨ ਸਿੰਘਾਂ ਦੇ ਪਾਸੇ ਰਿਹਾ।
ਤਉ ਦਿਨ ਚੜਿਓ ਭਇਓ ਜਿਆਲਾ, ਮੁੜ ਤੁਰਕਨ ਕੀਓ ਖੇਤ ਸੰਭਾਲਾ।
ਜਦੋਂ ਦਿਨ ਚੜ੍ਹ ਗਿਆ, ਚਾਨਣ ਹੋ ਗਿਆ, ਇਹ ਤਾਂ ਰਾਤ ਦੀ ਰਾਤ ਹੀ ਘਮਸਾਨ ਹੋ ਰਿਹਾ ਸੀ। ਕਹਿੰਦੇ ਮੁੜ ਕੇ ਦੁਬਾਰਾ ਫਿਰ ਤੁਰਕਾਂ ਨੇ ਮੈਦਾਨ ਸੰਭਿਆ ਹੈ।
ਕੋ ਕਿਤੇ ਸਿੰਘ ਦਿਸੇ ਖੜਾ, ਔਰ ਮਾਰਿਓ ਔ ਦੇਖਿਓ ਪੜਾ।
ਸਿੰਘ ਰਾਤ ਦੇ ਯੁੱਧ ਕੋਈ ਕਿਤੇ ਖੜਾ ਸੀ, ਕੋਈ ਕਿਤੇ ਖੜਾ ਦਿਸਦਾ ਸੀ ਮੈਦਾਨ ਵਿੱਚ। ਹੋਰ ਦੇਖੇ ਹਨ, ਕੋਈ ਸ਼ਹੀਦ ਹੋਇਆ ਪਿਆ ਸੀ, ਕੋਈ ਜ਼ਖਮੀ ਹੋਇਆ ਪਿਆ ਸੀ।
ਬੈ ਦੂਰੋਂ ਹੀ ਬੰਦੂਕ ਚਲਾਵੈਂ, ਉਠ ਨੇੜ ਟੁਕੇ ਤੇ ਸਹਿਆਣ ਆਵੈਂ।
ਉਹ ਦੂਰੋਂ ਹੀ ਬੰਦੂਕਾਂ ਚਲਾ ਕੇ ਸਿੰਘਾਂ ਤੇ ਫਾਇਰ ਕਰਦੇ ਸਨ। ਜੇ ਉਹ ਨੇੜੇ ਢੁਕਦੇ ਹਨ ਤਾਂ ਸਿੰਘ ਉਹਨਾਂ ਤੋਂ ਉਹਨਾਂ ਦੇ ਸਾਹਮਣੇ ਆ ਜਾਂਦੇ ਨੇ ਲੜਨ ਵਾਸਤੇ। ਉਹਨਾਂ ਨੂੰ ਸਿੰਘਾਂ ਤੋਂ ਡਰ ਆਉਂਦਾ ਹੈ।
ਬਾਕੀ ਮਾਰ ਸਿੰਘ ਇਮ ਇਮ ਦਏ, ਫਿਰ ਟੁਕ ਸਭਨ ਕੇ ਸਿਰ ਕੱਟ ਲਏ।
ਕਹਿੰਦੇ ਬਾਕੀ ਜੋ ਜ਼ਖਮੀ ਸਿੰਘ ਮੈਦਾਨ ਵਿੱਚ ਖੜੇ ਸਨ ਜਾਂ ਜ਼ਖਮੀ ਹੋਏ ਪਏ ਸਨ, ਉਹਨਾਂ ਨੂੰ ਦੂਰੋਂ ਹੀ ਗੋਲੀਆਂ ਮਾਰ-ਮਾਰ ਕੇ ਉਹ ਸ਼ਹੀਦ ਕਰ ਦਿੱਤਾ ਹੈ। ਜਦੋਂ ਦੇਖਿਆ ਸਭ ਸ਼ਹੀਦ ਹੋ ਗਏ ਨੇ, ਤੁਰਕਾਂ ਨੇ ਨੇੜੇ ਢੁੱਕ ਕੇ ਸਿੰਘਾਂ ਦੇ ਸਿਰ ਕੱਟ ਲਏ ਹਨ।
ਇਮ ਤਾਰਾ ਸਿੰਘ ਸ਼ਹੀਦੀ ਪਾਈ, ਸਿੰਘ ਨਿਵੈ ਉਸ ਸੰਗ ਸਭ ਬਾਈ।
ਕਹਿੰਦੇ ਸ਼ਹੀਦ ਹੋਏ ਸਿੰਘਾਂ ਦੇ ਤੁਰਕਾਂ ਨੇ ਸਿਰ ਵੱਢ ਲਏ ਨੇ। ਇਸ ਤਰ੍ਹਾਂ ਭਾਈ ਤਾਰਾ ਸਿੰਘ ਜੀ ਨੇ ਬੜੀ ਬਹਾਦਰੀ ਨਾਲ ਸ਼ਹੀਦੀ ਪਾਈ ਹੈ। ਬਾਈ ਦੇ ਬਾਈ ਸਿੰਘਾਂ ਨੇ ਭਾਈ ਤਾਰਾ ਸਿੰਘ ਨਾਲ ਆਪਣੀ ਨਿਭਾ ਦਿੱਤੀ ਹੈ। ਭਾਵ ਸਾਰੇ ਸਿੰਘਾਂ ਨੇ ਤਾਰਾ ਸਿੰਘ ਦੇ ਨਾਲ ਸ਼ਹੀਦੀ ਪ੍ਰਾਪਤ ਕੀਤੀ ਹੈ।
ਇਮ ਤਾਰਾ ਸਿੰਘ ਜੀ ਸਾਕੋ ਕੀਆ, ਮਸ਼ਹੂਰ ਸਭ ਜਗ ਮੈਂ ਥੀਆ।
ਇਸ ਤਰ੍ਹਾਂ ਭਾਈ ਤਾਰਾ ਸਿੰਘ ਨੇ ਸ਼ਹੀਦੀ ਸਾਕਾ ਕੀਤਾ ਹੈ ਤੇ ਸਾਰੇ ਜਗਤ ਵਿੱਚ ਪ੍ਰਸਿੱਧ ਹੋ ਗਏ ਭਾਈ ਤਾਰਾ ਸਿੰਘ ਜੀ ਵਾਂ।
ਗੁਰ ਕੋ ਬਾਕ ਜਿਸ ਐਸ ਕਮਈਆ, ਸੀਸ ਦਿਓ ਪਰ ਸਿਰ ਨਾ ਦੀਆ।
ਸਤਿਗੁਰੂ ਜੀ ਦੇ ਬਚਨਾਂ ਨੂੰ ਇਸ ਤਰ੍ਹਾਂ ਕਮਾਇਆ ਸਿੰਘਾਂ ਨੇ। ਸਿੰਘਾਂ ਨੇ ਆਪਣਾ ਸਿਰ ਦੇ ਦਿੱਤਾ ਪਰ ਸਿਰ ਹੱਠ ਨਹੀਂ ਛੱਡਿਆ। ਜੋ ਕਰਵਤ ਸੀ ਸਿੰਘਾਂ ਦਾ, ਉਹ ਕੌਲ ਸੀ ਸਿੰਘਾਂ ਦਾ, ਉਹਨਾਂ ਨਹੀਂ ਛੱਡਿਆ।
ਦੋਹਰਾ। ਧੰਨ ਧੰਨ ਉਨ ਸਿੰਘਨ ਕੈ, ਜਿਨ ਕਰ ਸਾਕਾ ਤਜੇ ਪ੍ਰਾਨ।
ਭਾਈ ਰਤਨ ਸਿੰਘ ਕਹਿੰਦੇ ਹਨ, ਧੰਨ ਹੈ ਧੰਨ ਹਨ ਉਹ ਸਿੰਘ ਜਿਨ੍ਹਾਂ ਨੇ ਐਸੀ ਐਸਾ ਸ਼ਹੀਦੀ ਸਾਕਾ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ।